ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਨੂੰਹ-ਰਾਣੀ। ਭੈਣ ਜੀ, ਘਰੇ ਹੀ ਹੋ? ਹਾਂਜੀ ਹਾਂਜੀ, ਲੰਘ ਆਓ। ਮਿੰਦੋ ਰਣਜੀਤ ਕੌਰ ਨੂੰ ਜੀ ਆਇਆਂ ਕਹਿੰਦੀ ਹੋਈ ਅੰਦਰ ਲੈ ਕੇ ਆਉਂਦੀ ਹੈ। ਹੋਰ ਭੈਣ ਜੀ, ਕਿਵੇਂ ਆਉਣਾ ਹੋਇਆ? ਬਸ ਭੈਣ ਜੀ, ਸ਼ੂਗਰ ਦੀ ਦਵਾਈ ਲੈਣ ਆਈ ਸੀ, ਸੋਚਿਆ ਤੁਹਾਡੇ ਵੱਲ ਹੋ ਕੇ ਲੰਘ ਜਾਂ, ਰਣਜੀਤ ਕੌਰ ਦੱਸਦੀ ਹੈ। ਆਹ ਤਾਂ ਬਹੁਤ ਵਧੀਆ ਕੀਤਾ ਭੈਣ ਜੀ ਤੁਸੀਂ, ਹੋਰ ਦੱਸੋ ਘਰੇ ਕਿਵੇਂ ਨੇ ਸਾਰੇ? ਮਿੰਦੋ ਰਣਜੀਤ ਕੌਰ ਤੋਂ ਸਭ ਦੀ ਰਾਜ਼ੀ ਖੁਸ਼ੀ ਪੁੱਛਦੀ ਹੈ ਤੇ ਆਪਣੀ ਨੂੰਹ ਨੂੰ ਹਾਕ ਮਾਰਦੀ ਹੈ, ਸੰਦੀਪ ਨੀ ਸੰਦੀਪ। ਸੰਦੀਪ ਆਪਣੇ ਕਮਰੇ 'ਚੋਂ ਭੱਜੀ ਆਉਂਦੀ ਹੈ ਤੇ ਰਣਜੀਤ ਕੌਰ ਦੇ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲੈਂਦੀ ਹੈ। ਰਣਜੀਤ ਕੌਰ ਉਹਨੂੰ ਉੱਪਰ ਤੋਂ ਥੱਲੇ ਤੱਕ ਕੌੜੀ ਨਜ਼ਰ ਨਾਲ ਦੇਖ ਕੇ ਵੇ ਮਨੋ ਜੀਂਦੀ ਰਹਿ ਧੀਏ ਆਖਦੀ ਨਜ਼ਰਾਂ ਘੁਮਾ ਲੈਂਦੀ ਹੈ। ਫਿਰ ਮਿੰਦੋ ਰੀਤੋ ਨੂੰ ਸੰਦੀਪ ਨੂੰ ਕਹਿੰਦੀ ਹੈ, ਜਾ ਪੁੱਤ, ਵਧੀਆ ਜਿਹੀ ਚਾਹ ਬਣਾ ਕੇ ਲਿਆ ਮੇਰਾ ਪੁੱਤ। ਸੰਦੀਪ ਚਾਹ ਲੈਣ ਚਲੀ ਜਾਂਦੀ ਹੈ ਤੇ ਰਣਜੀਤ ਕੌਰ ਕਹਿੰਦੀ ਹੈ, ਭੈਣ ਜੀ, ਤੁਸੀਂ ਨੂੰਹ ਨੂੰ ਜ਼ਿਆਦਾ ਸਿਰ ਚੜ੍ਹਾਇਆ ਹੋਇਆ, ਮੈਂ ਤਾਂ ਖਰੀ ਗੱਲ ਕਹਿੰਦੀ ਹਾਂ। ਮਿੰਦੋ, ਨਾ ਭੈਣ ਜੀ, ਫੇਰ ਸ਼ੁਰੂ ਹੋ ਗਏ ਤੁਸੀਂ, ਛੱਡੋ, ਤੁਸੀਂ ਨੂੰਹਾਂ ਨੂੰ ਵੀ ਧੀਆਂ ਵਾਂਗ ਹੀ ਸਮਝਿਆ ਕਰੋ। ਰਣਜੀਤ ਕੌਰ ਤੇ ਮਿੰਦੋ ਦੇ ਗੱਲਾਂ ਕਰਦੇ ਕਰਦੇ ਸੰਦੀਪ ਚਾਹ ਬਣਾ ਲਿਆਉਂਦੀ ਹੈ। ਆਹ ਲਓ ਆਂਟੀ ਜੀ, ਤੁਹਾਡੀ ਬਿਨਾਂ ਮਿੱਠੇ ਵਾਲੀ ਤੇ ਮੰਮੀ ਜੀ, ਆਹ ਤੁਹਾਡੀ ਘੱਟ ਮਿੱਠੇ ਵਾਲੀ। ਮੰਮੀ ਜੀ, ਤੁਸੀਂ ਤਾਂ ਰੋਟੀ ਵੀ ਨਹੀਂ ਖਾਧੀ, ਮੈਂ ਲੈ ਕੇ ਆ ਰਹੀ ਹਾਂ। ਆਂਟੀ ਜੀ, ਤੁਸੀਂ ਖਾਓਗੇ? ਸੰਦੀਪ ਰਣਜੀਤ ਕੌਰ ਨੂੰ ਵੀ ਪੁੱਛਦੀ ਹੈ। ਰਣਜੀਤ ਕੌਰ ਹੱਥ ਹਿਲਾ ਕੇ ਮਨ੍ਹਾ ਕਰ ਦਿੰਦੀ ਹੈ। ਮਿੰਦੋ ਕਹਿੰਦੀ ਹੈ, ਚੱਲ ਪੁੱਤ, ਸਵੇਰ ਵਾਲੀ ਹੀ ਲੈ ਆ। ਪਰ ਸੰਦੀਪ ਮਟਰਾਂ ਦੀ ਸਬਜ਼ੀ ਨਾਲ ਤਾਜ਼ੀ ਰੋਟੀ ਬਣਾ ਕੇ ਲਿਆ ਕੇ ਦਿੰਦੀ ਹੈ। ਮੰਮੀ ਜੀ, ਮੈਂ ਕੱਪੜੇ ਧੋ ਲਵਾਂ, ਤੁਸੀਂ ਤੇ ਆਂਟੀ ਗੱਲਬਾਤ ਕਰੋ। ਕਹਿ ਕੇ ਸੰਦੀਪ ਆਪਣਾ ਕੰਮ ਕਰਨ ਅੰਦਰ ਚਲੀ ਗਈ। ਰਣਜੀਤ ਕੌਰ ਮਿੰਟਾਂ 'ਚ, ਭੈਣ ਜੀ, ਆਹ ਕੀ ਚਾਹ ਵੀ ਨਹੀਂ ਬਣਾਉਣੀ ਆਉਂਦੀ ਤੁਹਾਡੀ ਨੂੰਹ ਨੂੰ ਤੇ ਆਹ ਕੀ ਕੱਚੀ ਰੋਟੀ ਖਾ ਰਹੇ ਹੋ? ਭੈਣ, ਸੂਤ ਕਰਕੇ ਰੱਖੀਦਾ ਨੂੰਹ ਨੂੰ, ਤੇ ਨਾਲੇ ਤੁਸੀਂ ਜੀਨ ਪਵਾ ਰਹੇ ਹੋ, ਸ਼ਰਮ ਨਾਮ ਦੀ ਵੀ ਚੀਜ਼ ਹੁੰਦੀ ਹੈ। ਤੁਸੀਂ ਤਾਂ ਵਿਚੋਲਿਆਂ ਨੂੰ ਨਹੀਂ ਦੱਸਦੇ, ਮੈਂ ਤਾਂ ਆਪਣੀ ਨੂੰਹ ਦੀਆਂ ਹਰਕਤਾਂ ਦੱਸਦੀ ਸੀ ਵਿਚੋਲਿਆਂ ਨੂੰ ਤੇ ਮੇਰਾ ਮੁੰਡਾ ਹੀ ਲੈ ਗਈ ਕੱਢ ਕੇ। ਇਹਨਾਂ ਨੂੰ ਸੂਤ ਕਰਕੇ ਰੱਖੀਦਾ, ਇਹ ਨਹੀਂ ਸਾਡੀਆਂ ਬਣਦੀਆਂ। ਰਣਜੀਤ ਕੌਰ ਨੇ ਮਿੰਟਾਂ 'ਚ ਜੋ ਕੁਝ ਮੂੰਹ 'ਚ ਆਇਆ ਕਹਿ ਦਿੱਤਾ। ਮਿੰਦੋ ਸਭ ਸੁਣਦੀ ਗਈ ਤੇ ਰੋਟੀ ਖਾ ਕੇ ਰਣਜੀਤ ਕੌਰ ਨੂੰ ਕਹਿੰਦੀ, ਦੇਖ ਭੈਣ, ਇਹ ਮੈਂ ਧੀ ਵਿਆਹ ਕੇ ਲਿਆਈ ਆਂ, ਨੂੰਹ ਨਹੀਂ, ਤੇ ਮੈਂ ਸਾਰੀ ਉਮਰ ਇਹਨੂੰ ਆਪਣੇ ਘਰ ਵਸਾਉਣਾ। ਘੱਟੋ ਘੱਟ ਚਾਹੇ ਟੇਢੀ ਰੋਟੀ ਬਣਾਵੇ, ਗੋਲ ਬਣਾਵੇ, ਕੱਚੀ ਬਣਾਵੇ, ਖਾਣ ਨੂੰ ਤਾਂ ਮਿਲਦੀ ਹੈ। ਤੇ ਮਾਫ਼ ਕਰੀਂ ਭੈਣੇ, ਤੇਰੀ ਨੂੰਹ ਵੀ ਬਹੁਤ ਚੰਗੀ ਸੀ, ਤੇਰੀਆਂ ਆਹੀ ਹਰਕਤਾਂ ਕਰਕੇ ਤੇਰਾ ਮੁੰਡਾ ਉਹਨੂੰ ਕਿਰਾਏ 'ਤੇ ਲੈ ਗਿਆ। ਜਿਵੇਂ ਦੀ ਤੇਰੀ ਸੋਚ ਆ, ਤੂੰ ਆਪਣਾ ਘਰ ਤਾਂ ਖਰਾਬ ਕੀਤਾ ਹੀ ਹੈ, ਮੇਰਾ ਵੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਭੈਣੇ ਮੇਰੀਏ, ਐਦਾਂ ਦੀ ਸੋਚ ਤੋਂ ਬਾਹਰ ਨਿਕਲ। ਅਸੀਂ ਲੋਕ ਆਪਣੀਆਂ ਹਰਕਤਾਂ ਕਰਕੇ ਕਿਸੇ ਦੀ ਧੀ ਨੂੰ ਬੁਰਾ ਪਾ ਦਿੰਦੇ ਹਾਂ। ਆਹ ਨਾ ਪਾ, ਉਹ ਨਾ ਖਾ, ਇੱਥੇ ਨਾ ਬੈਠ, ਉੱਥੇ ਨਾ ਜਾ, ਉੱਥੇ ਨਾ ਖੜ੍ਹ, ਐਦਾਂ ਸਿਰ ਵਾਹ, ਉੱਦਾਂ ਕਰ, ਜੋ ਵੋ ਫਲਾਣ ਢਿਮਕਾਣ। ਮਿੰਦੋ ਨੂੰ ਗੁੱਸਾ ਆ ਗਿਆ ਤੇ ਉਹ ਰਣਜੀਤ ਕੌਰ ਨੂੰ ਖਰੀਆਂ ਖਰੀਆਂ ਸੁਣਾ ਦਿੱਤੀਆਂ। ਫਿਰ ਮਿੰਦੋ ਕਹਿੰਦੀ, ਰਣਜੀਤ ਕੌਰ, ਧੀ ਦੀ ਸੋਭਾ ਤਾਂ ਹਰ ਕੋਈ ਕਰਦਾ ਭੈਣੇ, ਨੂੰਹ ਦੀ ਕੋਈ ਨਹੀਂ ਕਰਦਾ। ਤੂੰ ਵੀ ਜੇ ਨਿੰਮੀ ਨੂੰ ਆਪਣੀ ਧੀ ਸਮਝਦੀ, ਉਹ ਤੇਰੇ ਨਾਲ ਹਰ ਥਾਂ ਜਾਂਦੀ। ਤੂੰ ਆਪਣੀ ਫੋਕੀ ਆਕੜ ਕਰਕੇ ਉਹ ਵਿਚਾਰੀ ਨੂੰ ਗੁਨਾਹਗਾਰ ਬਣਾ ਤਾ ਕਿ ਨੂੰਹ ਸਾਡੀ ਸੇਵਾ ਨਹੀਂ ਕਰਦੀ। ਭੈਣ ਮੇਰੀਏ, ਅਸੀਂ ਨੌਕਰ ਤਾਂ ਵਿਆਹ ਕੇ ਨਹੀਂ ਲਿਆਉਂਦੇ।
ਧੀ ਹੀ ਸਮਝੀਦਾ ਨੂੰਹਾਂ ਨੂੰ। ਗੱਲ ਵਿਚੋਲੇ ਦੀ, ਜੇ ਤੇਰੀ ਧੀ ਗਲਤੀ ਕਰੇ ਤਾਂ ਤੂੰ ਵਿਚੋਲੇ ਖੜ੍ਹੇ ਕਰਦੀ ਐਂ? ਮਿੰਦੋ ਨੇ ਰਣਜੀਤ ਕੌਰ ਨੂੰ ਖਰੀਆਂ-ਖਰੀਆਂ ਗੱਲਾਂ ਕਹੀਆਂ। ਭੈਣ ਮੇਰੀਏ, ਇਹ ਛੋਟੀ ਸੋਚ ਤੋਂ ਬਾਹਰ ਨਿਕਲ। ਜੇ ਆਪਾਂ ਆਹੀ ਗੱਲਾਂ ਸੋਚਦੇ ਰਹੇ ਫਿਰ ਸਾਡੇ 'ਤੇ ਲਾਹਨਤ ਹੈ। ਕੀ ਸਾਡੇ ਗੁਰੂ ਇਹੀ ਸਿਖਾ ਕੇ ਗਏ ਸੀ ਸਾਨੂੰ? ਰਣਜੀਤ ਕੌਰ ਮਿੰਦੋ ਵੱਲ ਕੌੜੀਆਂ ਨਜ਼ਰਾਂ ਨਾਲ ਦੇਖਦੀ ਹੈ। ਸ਼ਾਇਦ ਉਹਨੂੰ ਮਿੰਦੋ ਦੀਆਂ ਗੱਲਾਂ ਚੁੱਭ ਗਈਆਂ। ਫਿਰ ਰਣਜੀਤ ਕੌਰ ਮਿੰਦੋ ਨੂੰ ਦੋਨੇ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਉਂਦੀ ਹੈ, ਭੈਣ ਤੇਰੀ ਮਰਜ਼ੀ ਹੈ, ਮੈਂ ਤਾਂ ਤੈਨੂੰ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਬੇਗਾਨੀਆਂ ਸਾਡੀਆਂ ਸਕੀਆਂ ਨਹੀਂ ਹੋ ਸਕਦੀਆਂ। ਮਿੰਦੋ ਸੋਚਦੀ ਹੈ, ਮੇਰੇ ਸਮਝਾਉਣ ਦਾ ਵੀ ਰਣਜੀਤ ਕੌਰ 'ਤੇ ਕੋਈ ਅਸਰ ਨਹੀਂ ਹੋਇਆ, ਤਾਂ ਉਹ ਕਹਿੰਦੀ ਹੈ, ਚੱਲ ਭੈਣ ਠੀਕ ਹੈ, ਜਿਵੇਂ ਦੀ ਤੇਰੀ ਸੋਚ, ਪਰ ਇੱਕ ਗੱਲ ਕਹੂੰ ਬਸ, ਆਪਾਂ ਵੀ ਕਦੇ ਬੇਗਾਨੀਆਂ ਸੀ ਤੇ ਸਾਡੀਆਂ ਧੀਆਂ ਵੀ ਕਿਸੇ ਹੋਰਾਂ ਲਈ ਬੇਗਾਨੀਆਂ ਨੇ। ਜੇਕਰ ਅਸੀਂ ਨੂੰਹਾਂ ਨੂੰ ਰਾਣੀਆਂ ਵਰਗਾ ਅਹਿਸਾਸ ਦੇਵਾਂਗੇ ਤਾਂ ਉਹ ਸਾਨੂੰ ਮਹਾਰਾਜਿਆਂ ਵਾਂਗ ਹੀ ਸਮਝਣਗੀਆਂ। ਆਪਣੀ ਇੱਜ਼ਤ ਕਰਵਾਉਣੀ ਆਪਣੇ ਹੱਥ ਹੁੰਦੀ ਹੈ। ਰਣਜੀਤ ਕੌਰ ਇਹ ਸਭ ਸੁਣ ਕੇ ਕੁਝ ਨਹੀਂ ਬੋਲਦੀ, ਬਸ ਹੌਲੀ-ਹੌਲੀ ਬੁੜਬੁੜ ਕਰਕੇ ਚਲੀ ਗਈ। ਸੰਦੀਪ ਆਪਣਾ ਕੰਮ ਕਰਕੇ ਭਾਂਡੇ ਲੈਣ ਆਉਂਦੀ ਆ, ਫਿਰ ਸੱਸ ਨੂੰ ਪੁੱਛਦੀ ਆ, ਮੰਮੀ ਜੀ ਆਂਟੀ ਚਲੇ ਗਏ? ਤਾਂ ਅੱਗੋਂ ਮਿੰਦੋ ਕਹਿੰਦੀ, ਹਾਂ ਪੁੱਤ, ਕਈਆਂ ਨੂੰ ਚੰਗਾ ਖਾਣ ਪੀਣ ਹਜ਼ਮ ਨਹੀਂ ਹੁੰਦਾ ਤਾਂ ਕਰਕੇ। ਸੰਦੀਪ ਸਮਝੀ ਨਹੀਂ ਕਿ ਕੀ ਕਿਹਾ ਸੱਸ ਨੇ ਤੇ ਭਾਂਡੇ ਚੁੱਕ ਕੇ ਗੁਣਗੁਣਾਉਂਦੀ ਹੋਈ ਚਲੀ ਜਾਂਦੀ ਹੈ। ਰੱਬ ਨੇ ਮੈਨੂੰ ਖੁਸ਼ੀਆਂ ਦਿੱਤੀਆਂ, ਦਿੱਤੀਆਂ ਨੇ ਹਜ਼ਾਰ, ਮਾਂ ਵਰਗੀ ਸੱਸ ਮਿਲੀ, ਮੇਰਾ ਹੱਸਦਾ ਰਹੇ ਪਰਿਵਾਰ। ਮੇਰੇ ਤੇ ਜੋ ਮੇਰੇ ਤੋਂ ਜੇ ਭੁੱਲ ਹੋਵੇ ਮੈਨੂੰ ਮਾਫ਼ ਕਰਦੀ ਹੈ। ਮਾਂ ਹੈ ਮੇਰੀ ਸੱਸ, ਪੁੱਤਾਂ ਤੋਂ ਵੱਧ ਕੇ ਪਿਆਰ ਕਰਦੀ ਹੈ। ਮੇਰੀ ਆਪਣੀ ਅਮੜੀ ਦਾ ਵੀ ਰੱਜ ਕੇ ਸ਼ੁਕਰ ਮਨਾਵਾਂ, ਅਗਲੇ ਜਨਮ ਵੀ ਮੈਂ ਇਸੇ ਘਰ ਵਿਆਹ ਕੇ ਆਵਾਂ। ਨੂੰਹ ਨਹੀਂ ਮੈਂ ਨੂੰਹ-ਰਾਣੀ ਹਾਂ, ਮੈਨੂੰ ਰਾਜੇ ਨਾਲ ਵਿਆਹਿਆ, ਲੱਖ ਲੱਖ ਰੱਬ ਦਾ ਸ਼ੁਕਰ ਮਨਾਵਾਂ, ਮੈਂ ਹੋਰ ਨਾ ਕੁਝ ਵੀ ਚਾਹਿਆ। ਰਿਤੂ ਸੰਦੀਪ ਰੋਜ਼ ਹੀ ਇਹ ਗੁਣਗੁਣਾਉਂਦੀ ਰਹਿੰਦੀ ਤੇ ਮਿੰਦੋ ਉਸ ਨੂੰ ਖੁਸ਼ ਦੇਖ ਕੇ ਫੁੱਲੀ ਨਹੀਂ ਸਮਾਉਂਦੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ। ਮੇਰਾ ਇਸ ਕਹਾਣੀ ਦਾ ਮਕਸਦ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ, ਬਸ ਸੁਨੇਹਾ ਦੇਣਾ ਚਾਹਿਆ ਕਿ ਜਿਸ ਘਰ ਨੂੰਹਾਂ ਧੀਆਂ ਹੱਸਦੀਆਂ ਨੇ, ਉਸ ਘਰ ਖੁਸ਼ੀਆਂ ਤੇ ਬਰਕਤਾਂ ਹਮੇਸ਼ਾ ਬਣੀਆਂ ਰਹਿੰਦੀਆਂ ਨੇ। ਪਰ ਬਹੁਤ ਸਾਰੇ ਘਰਾਂ 'ਚ ਨੂੰਹ ਨੂੰ ਬੇਗਾਨੀ ਕਹਿ ਕੇ ਪਹਿਲਾਂ ਹੀ ਆਪਣੇ ਅੰਦਰ ਉਹਦੇ ਪ੍ਰਤੀ ਆਪਣੀ ਸੋਚ ਬਣਾ ਲੈਂਦੇ ਨੇ, ਜਿਸ ਨਾਲ ਰਿਸ਼ਤੇ ਵੀ ਖਰਾਬ ਹੁੰਦੇ ਨੇ ਤੇ ਦੂਰੀਆਂ ਵੀ ਵੱਧ ਜਾਂਦੀਆਂ ਨੇ। ਜਿਸ ਘਰ 'ਚ ਰਣਜੀਤ ਕੌਰ ਵਰਗੀ ਸੱਸ ਹੋਵੇ ਤੇ ਸੋਚ ਹੋਵੇ ਤਾਂ ਉਹ ਵੀ ਨਹੀਂ ਖੁਸ਼ ਰਣਜੀਤ ਕੌਰ ਵਰਗੀ ਸੋਚ ਹੋਵੇ ਤਾਂ ਉਹ ਵੀ ਨਹੀਂ ਖੁਸ਼ ਰਹਿੰਦੀਆਂ ਤੇ ਦੂਜੇ ਦੀਆਂ ਖੁਸ਼ੀਆਂ ਦੇਖ ਕੇ ਰਾਜ਼ੀ ਨਹੀਂ ਹੁੰਦੀਆਂ। ਸੱਸ ਜੇ ਮਾਂ ਬਣ ਜਾਵੇ, ਨੂੰਹ ਧੀ ਜ਼ਰੂਰ ਬਣ ਜਾਂਦੀ ਹੈ, ਕਿਉਂਕਿ ਹੱਥ ਨੂੰ ਹੱਥ ਹੁੰਦਾ, ਮਾੜਾ ਕੋਈ ਨਹੀਂ ਹੁੰਦਾ, ਬਸ ਸੋਚ ਮਾੜੀ ਹੋ ਕੇ ਸਭ ਕੁਝ ਵਿਖਰ ਜਾਂਦਾ। ਫਿਰ ਵੀ ਕਿਸੇ ਭੁੱਲ ਚੁੱਕ ਤੋਂ ਮੁਆਫੀ ਚਾਹੁੰਦੇ ਹਾਂ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ।